ਭਾਜੀ ਮੇਰਾ ਨਾਂ ਅਨਮੋਲ ਅਤੇ ਮੈਂ ਭਾਜੀ ਦੋ ਹਜ਼ਾਰ ਛੇ ਦੇ ਵਿੱਚ ਕੀਤਾ ਸੀ ਸਟਾਰਟ ਨਸ਼ਾ ਅਤੇ ਹੁਣ ਤੱਕ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਧੇਲੇ, ਪ੍ਰੋਪਰਟੀ ਵਗੈਰਾ, ਸੋਨਾ ਬੜਾ ਕੁਝ ਉਜਾੜ ਚੁੱਕਿਆ ਭਾਜੀ ਅਤੇ ਹੁਣ ਭਾਜੀ ਐਂਡ ਹੋ ਗਿਆ ਦਾ ਹੁਣ ਹੁਣ ਨਹੀਂ ਮਨ ਕਰਦਾ ਪਿਆ। ਹੁਣ ਕੀ ਰਹਿ ਹੀ ਨਹੀਂ ਕੁਛ ਗਿਆ ਅਤੇ ਹੁਣ ਕੀ ਕਰਾਂਗਾ ਮੈਂ? ਜਾਂ ਚੋਰੀ ਚਕਾਰੀ ਕਰਾਂਗਾ ਅਤੇ ਜਾਂ ਕੋਈ ਖੋਹ ਮਾਰੀ ਕਰਾਂਗਾ।
ਕਿੰਨੇ ਪੈਸੇ ਫੈਮਿਲੀ ਦੇ ਤੇ ਕਿੰਨੇ ਉਜਾੜ ਚੁੱਕਾ?
ਭਾਜੀ ਬਹੁਤ ਹੀ ਤੁਹਾਨੂੰ ਮੈਂ ਗਿਣਤੀ 'ਚ ਹੀ ਨਹੀਂ ਮੈਂ ਤੁਹਾਨੂੰ ਕੀ ਦੱਸਾਂ।
ਕਿੰਨੇ ਪੈਸੇ ਪਏ ਘਰ ਦੇ ਤੇਰੇ ਕੋਲ?
ਮੇਰੇ ਘਰ ਦੇ ਜੇ ਘੱਟੋ ਘੱਟ ਵੀ ਸੱਠ ਪੈਂਹਠ ਲੱਖ ਰੁਪਈਆ ਪਿਆ ਸੀ, ਉਹ ਉਜਾੜਤਾ। ਮਾ ਮਕਾਨ ਮਕੂਨ ਸੀ, ਉਹ ਵੀ ਵੇਚ ਘੱਤੇ ਆ, ਮੇਰੇ ਨਾਂ ਹੀ ਸਾਰੇ, ਉਹ ਵੀ ਵੇਚ ਘੱਤੇ ਆ ਅਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ। ਹੁਣ ਮਨ ਇਹੀ ਆਵਾਜ਼ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤਾਂ ਫਿਰ ਤੂੰ ਸੜਕ 'ਤੇ ਆ ਜਾਏਗਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ, ਫਿਰ ਤਾਂ ਭੀਖ ਮੰਗਣ ਵਾਲਾ ਸਿਸਟਮ ਹੋ ਜਾਣਾ। ਅਤੇ ਹੁਣ ਮੇਰਾ ਮਨ ਇਹ ਕਰਦਾ ਕਿ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ, ਕਿਉਂਕਿ ਹਜੇ ਤਾਂ ਮੇਰੀ ਉਮਰ ਵੀ ਕੁਛ ਨਹੀਂ ਹੈ, ਬਾਈ ਤੇਈ ਤੇਈ ਚੌਵੀ ਸਾਲ ਉਮਰ ਆ, ਅਤੇ ਛੱਡ ਕੇ ਆਪਣਾ ਮੈਰਿਜ ਮੁਰਿਜ ਕਰਾਈਏ, ਵਿਆਹ ਵੀ ਕਰਾਈਏ, ਆਪਣੇ ਬੱਚੇ ਵਗੈਰਾ, ਆਪਣੀ ਫੈਮਿਲੀ ਵਗੈਰਾ ਦੇ ਵਿੱਚ ਬਿਜ਼ੀ ਰਹੀਏ।
ਇਹ ਸੈਂਟਰ ਚ ਆਏ ਨੂੰ ਕਿੰਨੇ ਦਿਨ ਹੋ ਗਏ ਤੇ ਕਿਸ ਤਰ੍ਹਾਂ ਦਾ ਇਲਾਜ ਹੋ ਰਿਹਾ?
ਇੱਥੇ ਮੈਂ ਸੱਤ ਤਰੀਕ ਦਾ ਆਇਆ ਦਾ ਏ ਅਤੇ ਇੱਥੇ ਸਰ ਬਹੁਤ ਹੀ ਵਧੀਆ ਹੋ ਰਿਹਾ, ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਇੱਥੇ ਸਵੇਰੇ ਸੱਤ ਵਜੇ ਉੱਠਦੇ ਆ, ਰੋਟੀ ਵਗੈਰਾ, ਚਾਹ ਵਗੈਰਾ ਮਿਲਦੀ ਹੈ, ਪਹਿਲਾਂ ਚਾਹ ਮਿਲਦੀ ਹੈ, ਐਗ ਮਿਲਦੇ ਹੈ, ਰੋਟੀ ਮਤਲਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਆ ਰਹੀ ਹੈ। ਜਿੱਦਾਂ ਆਪਾਂ ਸਰਕਾਰੀ ਹੋਸਪਿਟਲ ਕਹਿ ਦਿੰਦੇ ਕਹਿ ਦਿੰਦੇ ਹਾਂ ਕਿ ਸੈਂਟਰ ਆ ਸਰਕਾਰੀ, ਕਿ ਰੋਟੀ ਨਹੀਂ ਵਧੀਆ ਹੁੰਦੀ ਇੱਥੇ, ਪਰ ਉਹ ਸਿਸਟਮ ਨਹੀਂ ਹੈ ਇੱਥੇ, ਹੈ ਸਰਕਾਰੀ ਹੈ, ਬਹੁਤ ਵਧੀਆ ਰੋਟੀ ਪਾਣੀ ਮਿਲਦਾ, ਕੌਂਸਲਿੰਗ ਬਹੁਤ ਵਧੀਆ ਕਰਦੇ ਆ। ਸਵੇਰੇ ਡੋਲੀ ਮੈਮ ਆਉਂਦੇ ਇੱਥੇ, ਯੋਗਾ ਕਰਾਉਂਦੇ ਆ ਅਤੇ ਬਹੁਤ ਵਧੀਆ ਨੂੰ ਟਰੀਟ ਕਰਦੇ ਆ।
ਨਸ਼ਾ ਕਿੱਥੋਂ ਕਿੱਥੋਂ ਲੈ ਕੇ ਲੈ ਲੈ ਕੇ ਆਉਂਦਾ ਹੈ?
ਬੜੀਆਂ ਜਗ੍ਹਾ ਗਿਆ ਸਰ, ਅੰਮ੍ਰਿਤਸਰ ਦੇ ਵਿੱਚ ਬਹੁਤ ਜਗ੍ਹਾ, ਮਕਬੂਲਪੁਰਾ ਹੈ, ਗੁੱਜਰਪੁਰਾ, ਗਵਾਲ ਮੰਡੀ ਹੈ, ਬੜੇ ਗਾੜੀ ਹੈ ਅੰਮ੍ਰਿਤਸਰ 'ਤੇ।
ਤੇਰੇ ਹਿਸਾਬ ਨਾਲ ਨਸ਼ਾ ਕਿੱਦਾਂ ਖਤਮ ਹੋ ਸਕਦਾ ਪੰਜਾਬ 'ਚ?
ਸਰ ਪੰਜਾਬ 'ਚ ਨਸ਼ਾ ਖਤਮ ਕਦੇ ਨਹੀਂ ਹੋ ਸਕਦਾ। ਇਹ ਇਹ ਆਪਾਂ ਹੀ ਖਤਮ ਕਰਾਂਗੇ ਤਾਂ ਹੋ ਸਕਦਾ ਇਹ। ਜੇ ਆਪਾਂ ਖਤਮ ਨਹੀਂ ਕਰਾਂਗੇ ਤਾਂ ਫਿਰ ਕਦੀ ਨਹੀਂ ਹੋ ਸਕਦਾ ਇਹ। ਆਪਾਂ ਇੱਕ ਇੱਕ ਕਰਕੇ, ਜੇ ਮੈਂ ਖਤਮ ਕਰਾਂਗਾ, ਜੇ ਅੱਜ ਮੈਂ ਛੱਡਾਂਗਾ, ਕੱਲ੍ਹ ਨੂੰ ਮੇਰੇ ਵੱਲ ਵੇਖ ਕੇ ਹੋਰ ਕੋਈ ਆਊਗਾ, ਹੋਰ ਕੋਈ ਛੱਡੂਗਾ। ਇਹ ਕਰਕੇ ਅੱਧਾ ਸਰ ਛੱਡਿਆ ਜਾਊਗਾ, ਉੱਦਾਂ ਸਰ ਨਹੀਂ, ਕਦੀ ਨਹੀਂ ਬੰਦ ਹੋ ਸਕਦਾ ਇਹ।
ਕੀ ਅਪੀਲ ਹੈ ਲੋਕਾਂ ਨੂੰ?
ਸਰ ਇਹੀ ਇੱਕ ਅਪੀਲ ਹੈ ਕਿ ਮੇਰੇ ਜਿਹੜੇ ਵੀਰ ਭਰਾ ਜਿਹੜੇ ਨਸ਼ਾ ਕਰਦੇ ਹੈ, ਕੁਛ ਵੀ ਨਹੀਂ ਹੈ ਇਹ 'ਚ, ਸਭ ਜ਼ਿੰਦਗੀ ਬਰਬਾਦ ਹੈ। ਅਤੇ ਜਿੰਨਾ ਮਰਜ਼ੀ ਕਰ ਲਓ ਨਸ਼ਾ, ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਏ। ਕੋਈ ਇਹ ਦੇਸੀ ਘਿਓ ਤਾਂ ਹੈ ਨਹੀਂ ਜਿਹੜਾ ਤੁਸੀਂ ਖਾ ਖਾ ਕੇ ਅਤੇ ਤਗੜੇ ਹੋਈ ਜਾਓਗੇ। ਇਹ ਜਿੰਨਾ ਕਰੀ ਜਾਓਗੇ ਉਨਾ ਤੁਸੀਂ ਮੌਤ ਦੇ ਵਿੱਚ ਡਿੱਗੀ ਜਾਓਗੇ ਖੂਹ। ਭਾਜੀ ਮੇਰਾ ਨਾਂ ਅਨਮੋਲ ਅਤੇ ਮੈਂ ਭਾਜੀ ਦੋ ਹਜ਼ਾਰ ਛੇ ਦੇ ਵਿੱਚ ਕੀਤਾ ਸੀ ਸਟਾਰਟ ਨਸ਼ਾ ਅਤੇ ਹੁਣ ਤੱਕ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਧੇਲੇ, ਪ੍ਰੋਪਰਟੀ ਵਗੈਰਾ, ਸੋਨਾ ਬੜਾ ਕੁਝ ਉਜਾੜ ਚੁੱਕਿਆ ਭਾਜੀ ਅਤੇ ਹੁਣ ਭਾਜੀ ਐਂਡ ਹੋ ਗਿਆ ਦਾ ਹੁਣ ਹੁਣ ਨਹੀਂ ਮਨ ਕਰਦਾ ਪਿਆ। ਹੁਣ ਕੀ ਰਹਿ ਹੀ ਨਹੀਂ ਕੁਛ ਗਿਆ ਅਤੇ ਹੁਣ ਕੀ ਕਰਾਂਗਾ ਮੈਂ? ਜਾਂ ਚੋਰੀ ਚਕਾਰੀ ਕਰਾਂਗਾ ਅਤੇ ਜਾਂ ਕੋਈ ਖੋਹ ਮਾਰੀ ਕਰਾਂਗਾ।
ਕਿੰਨੇ ਪੈਸੇ ਫੈਮਿਲੀ ਦੇ ਤੇ ਕਿੰਨੇ ਉਜਾੜ ਚੁੱਕਾ?
ਭਾਅ ਜੀ, ਬਹੁਤ ਹੀ ਤੁਹਾਨੂੰ ਮੈਂ ਗਿਣਤੀ 'ਚ ਹੀ ਨਹੀਂ ਮੈਂ ਤੁਹਾਨੂੰ ਕੀ ਦੱਸਾਂ।
ਕਿੰਨੇ ਪੈਸੇ ਪਏ ਘਰ ਦੇ ਤੇਰੇ ਕੋਲ?
ਮੇਰੇ ਘਰ ਦੇ ਜੇ ਘੱਟੋ ਘੱਟ ਵੀ ਸੱਠ ਪੈਂਹਠ ਲੱਖ ਰੁਪਈਆ ਪਿਆ ਸੀ, ਉਹ ਉਜਾੜਤਾ। ਮਾ ਮਕਾਨ ਮਕੂਨ ਸੀ, ਉਹ ਵੀ ਵੇਚ ਘੱਤੇ ਆ ਮੇਰੇ ਨਾਂ ਹੀ ਸਾਰੇ, ਉਹ ਵੀ ਵੇਚ ਘੱਤੇ ਆ। ਅਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ। ਹੁਣ ਮਨ ਇਹੀ ਆਵਾਜ਼ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤਾਂ ਫਿਰ ਤੂੰ ਸੜਕ 'ਤੇ ਆ ਜਾਏਗਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ, ਫਿਰ ਤਾਂ ਭੀਖ ਮੰਗਣ ਵਾਲਾ ਸਿਸਟਮ ਹੋ ਜਾਣਾ। ਅਤੇ ਹੁਣ ਮੇਰਾ ਮਨ ਇਹ ਕਰਦਾ ਕਿ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ, ਕਿਉਂਕਿ ਹਜੇ ਤਾਂ ਮੇਰੀ ਉਮਰ ਵੀ ਕੁਛ ਨਹੀਂ ਹੈ, ਬਾਈ ਤੇਈ ਤੇਈ ਚੌਵੀ ਸਾਲ ਉਮਰ ਆ, ਅਤੇ ਛੱਡ ਕੇ ਆਪਣਾ ਮੈਰਿਜ ਮੁਰਿਜ ਕਰਾਈਏ, ਵਿਆਹ ਵੀ ਕਰਾਈਏ, ਆਪਣੇ ਬੱਚੇ ਵਗੈਰਾ, ਆਪਣੀ ਫੈਮਿਲੀ ਵਗੈਰਾ ਦੇ ਵਿੱਚ ਬਿਜ਼ੀ ਰਹੀਏ।
ਇਹ ਸੈਂਟਰ ਚ ਆਏ ਨੂੰ ਕਿੰਨੇ ਦਿਨ ਹੋ ਗਏ ਤੇ ਕਿਸ ਤਰ੍ਹਾਂ ਦਾ ਇਲਾਜ ਹੋ ਰਿਹਾ?
ਇੱਥੇ ਮੈਂ ਸੱਤ ਤਰੀਕ ਦਾ ਆਇਆ ਦਾ ਏ ਅਤੇ ਇੱਥੇ ਸਰ ਬਹੁਤ ਹੀ ਵਧੀਆ ਹੋ ਰਿਹਾ, ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਇੱਥੇ ਸਵੇਰੇ ਸੱਤ ਵਜੇ ਉੱਠਦੇ ਆ, ਰੋਟੀ ਵਗੈਰਾ, ਚਾਹ ਵਗੈਰਾ ਮਿਲਦੀ ਹੈ, ਪਹਿਲਾਂ ਚਾਹ ਮਿਲਦੀ ਹੈ, ਐਗ ਮਿਲਦੇ ਹੈ। ਰੋਟੀ ਮਤਲਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਆ ਰਹੀ ਹੈ। ਜਿੱਦਾਂ ਆਪਾਂ ਸਰਕਾਰੀ ਹੋਸਪਿਟਲ ਕਹਿ ਦਿੰਦੇ ਕਹਿ ਦਿੰਦੇ ਹਾਂ ਕਿ ਸੈਂਟਰ ਆ ਸਰਕਾਰੀ, ਕਿ ਰੋਟੀ ਨਹੀਂ ਵਧੀਆ ਹੁੰਦੀ ਇੱਥੇ, ਪਰ ਉਹ ਸਿਸਟਮ ਨਹੀਂ ਹੈ ਇੱਥੇ। ਹੈ ਸਰਕਾਰੀ ਹੈ, ਬਹੁਤ ਵਧੀਆ ਰੋਟੀ ਪਾਣੀ ਮਿਲਦਾ, ਕੌਂਸਲਿੰਗ ਬਹੁਤ ਵਧੀਆ ਕਰਦੇ ਆ। ਸਵੇਰੇ ਡੋਲੀ ਮੈਮ ਆਉਂਦੇ ਇੱਥੇ, ਯੋਗਾ ਕਰਾਉਂਦੇ ਆ ਅਤੇ ਬਹੁਤ ਵਧੀਆ ਨੂੰ ਟਰੀਟ ਕਰਦੇ ਆ।
ਨਸ਼ਾ ਕਿੱਥੋਂ ਕਿੱਥੋਂ ਲੈ ਕੇ ਲੈ ਲੈ ਕੇ ਆਉਂਦਾ ਹੈ?
ਬੜੀਆਂ ਜਗ੍ਹਾ ਗਿਆ ਸਰ, ਅੰਮ੍ਰਿਤਸਰ ਦੇ ਵਿੱਚ ਬਹੁਤ ਜਗ੍ਹਾ ਮਕਬੂਲਪੁਰਾ, ਗੁੱਜਰਪੁਰਾ, ਗਵਾਲ ਮੰਡੀ ਹੈ, ਬੜੇ ਗਾੜੀ ਹੈ ਅੰਮ੍ਰਿਤਸਰ 'ਤੇ।
ਤੇਰੇ ਹਿਸਾਬ ਨਾਲ ਨਸ਼ਾ ਕਿੰਨਾ ਖਤਮ ਹੋ ਸਕਦਾ ਪੰਜਾਬ 'ਚ?
ਸਰ, ਪੰਜਾਬ 'ਚ ਨਸ਼ਾ ਖਤਮ ਕਦੇ ਨਹੀਂ ਹੋ ਸਕਦਾ। ਇਹ ਇਹ ਆਪਾਂ ਹੀ ਖਤਮ ਕਰਾਂਗੇ ਤਾਂ ਹੋ ਸਕਦਾ ਇਹ। ਜੇ ਆਪਾਂ ਖਤਮ ਨਹੀਂ ਕਰਾਂਗੇ ਤਾਂ ਫਿਰ ਕਦੀ ਨਹੀਂ ਹੋ ਸਕਦਾ ਇਹ। ਆਪਾਂ ਇੱਕ ਇੱਕ ਕਰਕੇ, ਜੇ ਮੈਂ ਖਤਮ ਕਰਾਂਗਾ, ਜੇ ਅੱਜ ਮੈਂ ਛੱਡਾਂਗਾ, ਕੱਲ੍ਹ ਨੂੰ ਮੇਰੇ ਵੱਲ ਵੇਖ ਕੇ ਹੋਰ ਕੋਈ ਆਊਗਾ, ਹੋਰ ਕੋਈ ਛੱਡੂਗਾ। ਇਹ ਕਰਕੇ ਅੱਧਾ ਸਰ ਛੱਡਿਆ ਜਾਊਗਾ, ਉੱਦਾਂ ਸਰ ਨਹੀਂ, ਕਦੀ ਨਹੀਂ ਬੰਦ ਹੋ ਸਕਦਾ ਇਹ।
ਕੀ ਅਪੀਲ ਹੈ?
ਸਰ, ਇਹੀ ਇੱਕ ਅਪੀਲ ਹੈ ਕਿ ਮੇਰੇ ਜਿਹੜੇ ਵੀਰ ਭਰਾ ਜਿਹੜੇ ਨਸ਼ਾ ਕਰਦੇ ਹੈ, ਕੁਛ ਵੀ ਨਹੀਂ ਹੈ ਇਹ 'ਚ, ਸਭ ਜ਼ਿੰਦਗੀ ਬਰਬਾਦ ਹੈ। ਅਤੇ ਜਿੰਨਾ ਮਰਜ਼ੀ ਕਰ ਲਓ ਨਸ਼ਾ, ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਏ। ਕੋਈ ਇਹ ਦੇਸੀ ਘਿਓ ਤਾਂ ਹੈ ਨਹੀਂ ਜਿਹੜਾ ਤੁਸੀਂ ਖਾ ਖਾ ਕੇ ਅਤੇ ਤਗੜੇ ਹੋਈ ਜਾਓਗੇ। ਇਹ ਜਿੰਨਾ ਕਰੀ ਜਾਓਗੇ, ਉਨਾ ਤੁਸੀਂ ਮੌਤ ਦੇ ਵਿੱਚ ਡਿੱਗੀ ਜਾਓਗੇ, ਖੂਹ ਦੇ ਵਿੱਚ।